ਆਪਣੀਆਂ ਧੀਆਂ ਪੁੱਤਾਂ ਦੇ ਰਿਸ਼ਤੇ ਕਰਨ ਲੱਗਿਆਂ ਪਹਿਲਾਂ ਪਰਿਵਾਰ ਦਾ ਸੁਭਾਅ ਵੇਖੋ। ਬਾਣੀ ਪੜ੍ਹਨ ਵਾਲੇ ਹਨ, ਕੋਈ ਨਿਤਨੇਮ ਕਰਦਾ ਹੈ, ਘਰ ਵਿੱਚ ਅੰਮ੍ਰਿਤਧਾਰੀ ਹੈ, ਉਦੋਂ ਜ਼ਮੀਨ ਜਾਇਦਾਦਾਂ ਘਰਾਂ ਕੋਠੀਆਂ ਨਾ ਵੇਖੋ। ਉਹ ਕੁਝ ਵੇਖੋਗੇ ਤਾਂ ਕਈ ਵਾਰ ਕੁਝ ਪੱਲੇ ਨਹੀਂ ਰਹਿੰਦਾ, ਬੱਚਿਆਂ ਦੀ ਜ਼ਿੰਦਗੀ ਖਰਾਬ ਹੁੰਦੀ ਹੈ। ਇਹ ਤਾਂ ਬਾਅਦ ਚ ਪਤਾ ਲੱਗਦਾ ਵੀ ਉਹ ਚਿੱਟਾ ਵੀ ਲਾਉਂਦਾ ਹੈ। ਇਸ ਲਈ ਪਹਿਲਾਂ ਪਤਾ ਕਰੋ, ਅੰਮ੍ਰਿਤਧਾਰੀ ਨਿਤਨੇਮੀ ਗੁਰਦੁਆਰੇ ਜਾਂਦੇ ਨੇ। ਅੱਗੇ ਪੁਰਾਣੇ ਬਜ਼ੁਰਗ ਜਦੋਂ ਕੋਈ ਰਿਸ਼ਤਾ ਕਰਦੇ ਸੀ ਨਾ, ਮਹੱਲੇ ਵਿੱਚ, ਪਿੰਡ ਵਿੱਚ, ਗੁਰਦੁਆਰੇ ਦੇ ਗ੍ਰੰਥੀ ਤੋਂ ਪੁੱਛਦੇ ਸੀ ਕਿ ਉਹ ਫਲਾਨਾ ਪਰਿਵਾਰ ਕਿੱਦਾਂ ਹੈ? ਕਿਉਂ ਗ੍ਰੰਥੀ ਨੂੰ ਪਤਾ ਹੁੰਦਾ ਵੀ ਗੁਰਦੁਆਰੇ ਕੌਣ ਆਉਂਦਾ ਹੈ, ਕਿਹੜਾ ਬੰਦਾ ਗੁਰਦੁਆਰੇ ਆਉਣ ਵਾਲਾ ਹੈ, ਕਿਹੜੇ ਬਾਣੀ ਪੜ੍ਹਨ ਵਾਲੇ ਨੇ। ਉਹਨੇ ਆ ਕੇ ਨਾਲੇ ਤਾਂ ਗੁਰੂ ਦੇ ਵਜ਼ੀਰ ਦੀ ਜਾਮਣੀ ਪੈ ਜਾਣੀ, ਨਾਲੇ ਆ ਕੇ ਗ੍ਰੰਥੀ ਬਾਬਾ ਜੀ ਤੋਂ ਪੁੱਛਣਾ, ਬਾਬਾ ਜੀ ਫਲਾਨੇ ਘਰ ਸਾਡਾ ਬੱਚੇ ਬੱਚੀ ਦਾ ਰਿਸ਼ਤਾ ਹੋਣ ਲੱਗਾ, ਕਿੱਦਾਂ ਪਰਿਵਾਰ ਠੀਕ ਹੈ? ਸਾਧ ਸੰਗਤ, ਉਹ ਰਿਸ਼ਤੇ ਹੁੰਦੇ। ਅੱਜ ਕੱਲ੍ਹ ਕਿਸੇ ਨੂੰ ਨਹੀਂ ਪੁੱਛਦੇ, ਅੱਜ ਕੱਲ੍ਹ ਪਹਿਲਾਂ ਪ੍ਰਾਪਰਟੀ ਵੇਖਦੇ ਆ। ਔਰ ਬਾਕੀ ਜਿੰਨੇ ਕਲੇਸ਼ ਬੁੱਕ ਤੇ ਰਿਸ਼ਤੇ ਹੋ ਰਹੇ, ਫਿਰ ਸਾਰੀ ਉਮਰ ਕਲੇਸ਼ ਹੀ ਰਹਿੰਦਾ। ਹੁਣ ਰਿਸ਼ਤੇ ਵਿਚੋਲਿਆਂ ਦੀ ਵੀ ਨਹੀਂ ਲੋੜ ਪੈਂਦੀ, ਕਲੇਸ਼ ਬੁੱਕ ਤੇ ਹੁੰਦੇ ਨੇ। ਜਿੰਨੇ ਲੋਕਾਂ ਦੇ ਟੁੱਟੇ ਰਿਸ਼ਤੇ ਸਾਡੇ ਕੋਲ ਆਉਂਦੇ, ਕਿਵੇਂ ਹੋਇਆ ਜੀ, ਕਿਸੇ ਨੇ ਕਰਾਇਆ? ਕਿ ਨਹੀਂ, ਉਹ ਫੇਸਬੁੱਕ ਤੇ ਹੋਇਆ ਸੀ। ਫੇਸਬੁੱਕ ਤਾਂ ਕਲੇਸ਼ ਨਾਲ ਭਰੀ ਪਈ ਹੈ। ਉਹ ਚੋਂ ਤਾਂ 100 ਚੋਂ ਇੱਕ ਅੱਧਾ ਹੀ ਸਹੀ ਰਹਿੰਦਾ, 99 ਦਾ ਰੌਲਾ ਰਹਿੰਦਾ। ਆਪਾਂ ਗੁਰਮਤਿ ਸਿੱਖਣੀ ਹੈ।